ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਘਰੋਡਾ ਮੰਡੀ ਦੀ, ਜਿੱਥੇ ਕੱਲ੍ਹ ਦਾ ਰੇਟ ਰਿਹਾ ਜੀ 2900 ਤੇ 71 ਰੁਪਈਏ 1509 ਦਾ। ਉਸ ਤੋਂ ਬਾਅਦ ਆਉਂਦੀ ਨਰੇਲਾ ਮੰਡੀ, 2900 ਤੇ 20 ਰੁਪਈਏ। ਮਾਰਕੀਟ ਓਪਨ ਹੋਈ ਸੀ ਜੀ 2800 ਤੇ 25 ਰੁਪਈਆਂ ਤੇ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਓਵਰਆਲ ਮਾਰਕੀਟ ਦੀ, ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਰੇਟ ਰਿਹਾ ਜੀ 1509 ਦਾ, ਉਹ 2600 ਰੁਪਈਏ ਤੋਂ ਲੈ ਕੇ 3000 ਰੁਪਈਏ ਤੱਕ ਰਿਹਾ। ਸੱਠੇ ਝੋਨੇ ਦਾ ਰੇਟ ਰਿਹਾ ਜੀ 1900 ਰੁਪਈਏ ਤੋਂ ਲੈ ਕੇ 2100 ਤੇ 10 ਰੁਪਈਆਂ ਤੱਕ। ਉਸ ਤੋਂ ਬਾਅਦ ਜੇ ਗੱਲ ਕਰੀਏ 17 18 ਦੀ, 17 18 ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ 3300 ਰੁਪਈਏ ਤੋਂ ਲੈ ਕੇ 3700 ਤੇ 71 ਰੁਪਈਆਂ ਤੱਕ ਕੱਲ੍ਹ 17 18 ਦਾ ਰੇਟ ਰਿਹਾ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਦਿੱਲੀ ਮੰਡੀ ਰਹੀ ਜੀ 2800 ਤੇ 50 ਰੁਪਈਏ। ਉਸ ਤੋਂ ਬਾਅਦ ਜੇ ਗੱਲ ਕਰੀਏ ਖੰਨਾ ਮੰਡੀ ਦੀ, ਇਹ ਰਹੀ ਹੈ 2600 ਤੇ 80 ਰੁਪਈਏ। ਲੁਧਿਆਣਾ ਮੰਡੀ 2700 ਰੁਪਈਏ ਜੀ। ਅੰਮ੍ਰਿਤਸਰ ਮੰਡੀ 2600 ਤੇ 90 ਰੁਪਈਏ। ਉਸ ਤੋਂ ਬਾਅਦ ਆਉਂਦੀ ਤਰਨਤਾਰਨ ਮੰਡੀ, 2600 ਤੇ 60 ਰੁਪਈਏ ਕੱਲ੍ਹ ਦਾ ਰੇਟ ਰਿਹਾ ਜੀ। ਓਵਰਆਲ ਮਾਰਕੀਟ ਦੀ ਗੱਲ ਕਰੀਏ, ਪੰਜਾਬ ਮਾਰਕੀਟ ਦੇ ਵਿੱਚ ਕੱਲ੍ਹ ਦਾ ਜਿਹੜਾ ਟੌਪ ਰੇਟ ਸੀ ਉਹ 2700 ਰੁਪਈਏ ਸੀਗਾ ਜੀ। ਜਿਹੜਾ ਲੋਕਲ ਐਵਰੇਜ ਰੇਟ ਸੀਗਾ ਉਹ 2650 ਰੁਪਈਏ ਲੋਕਲ ਐਵਰੇਜ ਰੇਟ ਵਿਕੀ ਗਿਆ। ਹੁਣ ਅੱਗੇ ਗੱਲ ਕਰਦੇ ਆਪਾਂ ਮੱਕੀ ਦੀ। ਮੱਕੀ ਦੇ ਵਿੱਚ ਜੀ ਪੰਜਾਬ ਦੀ ਮਾਰਕੀਟ ਦੇ ਵਿੱਚ ਹਾਲ ਦੀ ਘੜੀ ਜਮਾਂ ਸ਼ਾਂਤੀ ਬਣੀ ਹੋਈ ਹੈ, ਆਵਕ ਬੰਦ ਹੈ। ਪਰ ਜੇ ਆਪਾਂ ਗੱਲ ਕਰੀਏ ਮਾਰਕੀਟ ਦੇ ਵਿੱਚ ਜੋ ਚੱਲ ਰਿਹਾ, ਉਸ ਦੇ ਮੁਤਾਬਕ 2110 ਰੁਪਈਆਂ ਤੋਂ ਲੈ ਕੇ 2200 ਤੇ 90 ਰੁਪਈਆਂ ਤੱਕ ਕੱਲ੍ਹ ਮੱਕੀ ਦਾ ਰੇਟ ਪੰਜਾਬ ਮਾਰਕੀਟ ਦਾ ਰਿਹਾ। ਜੇ ਗੱਲ ਕਰੀਏ ਆਪਾਂ ਯੂਪੀ ਲਾਈਨ ਤੇ ਐਮਪੀ ਲਾਈਨ ਦੀ, ਦਿੱਲੀ ਮੰਡੀ ਦੇ ਵਿੱਚ ਜਿਹੜਾ ਰੇਟ ਰਿਹਾ ਉਹ 2400 ਤੇ 20 ਕੁ ਰੁਪਈਆਂ ਤੱਕ ਕੱਲ੍ਹ ਮੱਕੀ ਦਾ ਰੇਟ ਰਿਹਾ ਜੀ। ਹੁਣ ਗੱਲ ਕਰਦੇ ਹਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟ ਜੈਪੁਰ ਮੰਡੀ ਰਹੀ ਹੈ ਜੀ 7500 ਤੇ 20 ਰੁਪਈਏ। ਉਸ ਤੋਂ ਬਾਅਦ ਦਿੱਲੀ ਮੰਡੀ ਰਹੀ ਹੈ 7200 ਤੇ 10 ਰੁਪਈਏ ਤੱਕ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਦੀ ਮਾਰਕੀਟ ਰਹੀ ਹੈ ਜੀ 5500 ਰੁਪਈਏ ਤੋਂ ਲੈ ਕੇ 7000 ਰੁਪਈਏ ਤੱਕ। ਜੇ ਗੱਲ ਕਰੀਏ ਮੰਡੀਵਾਰ, ਖੰਨਾ ਮੰਡੀ ਰਹੀ ਹੈ ਜੀ 6800 ਤੇ 80 ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਅੰਮ੍ਰਿਤਸਰ ਮੰਡੀ। ਅੰਮ੍ਰਿਤਸਰ ਮੰਡੀ ਦੇ ਵਿੱਚ ਰਹੀ ਹੈ ਜੀ 6900 ਤੇ 10 ਰੁਪਈਏ ਜੀ। ਇਹ ਆਪਣੇ ਕੋਲੇ ਕੱਲ੍ਹ ਰੇਟ ਪਹੁੰਚੇ ਸੀਗੇ, ਕਿਉਂਕਿ ਕੱਲ੍ਹ ਸੰਡੇ ਹੋਣ ਦੇ ਕਰਕੇ ਓਵਰਆਲ ਮਾਰਕੀਟ ਦਾ ਰੇਟ ਨਹੀਂ ਪਹੁੰਚ ਸਕਿਆ। ਕੁਝ ਕੁ ਮੰਡੀਆਂ ਦੇ ਰੇਟ ਆਪਣੇ ਕੋਲੇ ਪਹੁੰਚੇ ਸੀ। ਜੇ ਹੁਣ ਆਪਾਂ ਮੂੰਗੀ ਦੀ ਗੱਲ ਕਰੀਏ, ਮੂੰਗੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ ਉਹ 4000 ਰੁਪਈਏ ਤੋਂ ਲੈ ਕੇ 6800 ਤੇ 10 ਰੁਪਈਆਂ ਤੱਕ ਆਪਣੇ ਕੋਲੇ ਰੇਟ ਪਹੁੰਚਿਆ ਜੀ। ਸੋ ਬਈ ਇੰਨੇ ਕੁ ਰੇਟ ਸੀਗੇ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਹਰ ਰੋਜ਼ ਦੇ ਰੇਟ ਪਾਉਣ ਦੇ ਲਈ ਸਾਡੇ ਨਾਲ ਜੁੜੇ ਰਹੋ। ਆਪਣੇ ਚੈਨਲ ਦੇ ਉੱਤੇ ਹਰ ਰੋਜ਼ ਰੇਟ ਅਪਡੇਟ ਕੀਤੇ ਜਾਂਦੇ ਆ। ਸਾਡੇ ਦੱਸੇ ਰੇਟ ਦੇ ਵਿੱਚ 20-50 ਰੁਪਈਆਂ ਦਾ ਫਰਕ ਜ਼ਰੂਰ ਹੋ ਸਕਦਾ ਬਾਈ।